ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਸਾਰੇ ਵੀਰਾਂ ਦਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਜੇਕਰ ਤੁਸੀਂ ਵੀ ਆਪਣੀ ਕੰਬਾਈਨ ਜਾਂ ਖੇਤੀਬਾੜੀ ਦੇ ਕਿਸੇ ਵੀ ਸਾਧਨ ਦੀ ਐਡ ਸਾਡੇ ਚੈਨਲ ਤੇ ਲਵਾਉਣਾ ਚਾਹੁੰਦੇ ਹੋ ਤਾਂ ਸਾਨੂੰ 2-4 ਮਿੰਟ ਦੀ ਵੀਡੀਓ ਬਣਾ ਕੇ ਜਾਂ 5-7 ਫੋਟੋਆਂ ਸਾਡੇ WhatsApp number ਤੇ ਭੇਜ ਸਕਦੇ ਹੋ। ਸਾਡਾ WhatsApp number ਤੁਹਾਨੂੰ ਸਕਰੀਨ ਤੇ ਮਿਲ ਜੂਗਾ।
ਕਿਸਾਨ ਭਰਾਵੋ, ਅੱਜ ਦੀ ਵੀਡੀਓ ਵਿੱਚ ਦੇਖ ਸਕਦੇ ਹੋ ਤਿੰਨ ਕੰਬਾਈਨਾਂ ਵਿਕਾਊ ਨੇ। ਸਭ ਤੋਂ ਪਹਿਲਾਂ ਅਮਰ 930 ਦੇਖ ਸਕਦੇ ਹੋ, ਇੱਕ ਹੋਰ ਅਮਰ 930 ਹੈਗੀ ਤੇ ਪ੍ਰੀਤ ਕੰਬਾਈਨ। ਤਿੰਨੇ ਕੰਬਾਈਨਾਂ ਵਿਕਾਊ ਨੇਗੀਆਂ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਤਾਂ ਜੋ ਤੁਹਾਨੂੰ ਤਿੰਨੇ ਕੰਬਾਈਨਾਂ ਬਾਰੇ ਪੂਰੀ ਤਰ੍ਹਾਂ ਜਾਣਕਾਰੀ ਮਿਲ ਸਕੇ, ਮੋਬਾਇਲ ਨੰਬਰ ਮਿਲ ਸਕਣ ਤੇ ਰੇਟ ਬਾਰੇ ਪਤਾ ਲੱਗ ਸਕੇ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਸ਼ੇਅਰ ਵੀ ਜ਼ਰੂਰ ਕਰ ਦਿਓ। ਦੇਖ ਸਕਦੇ ਹੋਗੇ, ਸਭ ਤੋਂ ਪਹਿਲਾਂ ਅਮਰ 930 ਕੰਬਾਈਨ ਆ ਜੀ, 2019 ਮਾਡਲ ਆ ਗਈ। ਕੰਡੀਸ਼ਨ ਪੱਖੋਂ ਸਾਰੀ ਮਸ਼ੀਨ ਬਿਲਕੁਲ ਓਕੇ ਆ। ਸ਼ੀਟਾਂ ਦੇਖ ਸਕਦੇ ਹੋ, ਆਊਟਰ ਪਾਈਪ ਦੇਖ ਸਕਦੇ ਹੋ, ਬੰਪਰ ਦੇਖ ਸਕਦੇ ਹੋ, ਕੈਬਨ ਦੇਖ ਸਕਦੇ ਹੋ, ਮਸ਼ੀਨ ਦਾ ਵਧੀਆ ਸਾਫ ਆ। ਕਟਰ ਦੀ ਕੰਡੀਸ਼ਨ ਦੇਖ ਸਕਦੇ ਹੋ। 2019 ਮਾਡਲ ਆ, 11 ਲੱਖ ਦੀ ਡਿਮਾਂਡ ਆ। ਡਿਸਪੋਜ਼ਲ ਇੰਜਨ ਦੇ ਨਾਲ ਆ ਜੀ ਮਸ਼ੀਨ, ਰਾਜਸਥਾਨ 'ਚ ਖੜੀ ਹੈਗੀ ਬਾਈ ਹੋਰਾਂ ਕੋਲੇ। ਬਾਕੀ ਜੇ ਕਿਸੇ ਵੀਰ ਨੇ ਮਸ਼ੀਨ ਬਾਰੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਆ, ਮਸ਼ੀਨ ਬਾਰੇ ਕਿਸੇ ਵੀ ਤਰ੍ਹਾਂ ਦੀ ਗੱਲਬਾਤ ਕਰਨੀ ਆ, ਨੰਬਰ ਤੁਹਾਨੂੰ ਡਿਸਕ੍ਰਿਪਸ਼ਨ 'ਚੋਂ ਮਿਲ ਜੂ। ਉੱਥੋਂ ਨੰਬਰ ਲੈ ਕੇ ਤੁਸੀਂ ਬਾਈ ਹੋਰਾਂ ਨਾਲ ਫੋਨ 'ਤੇ ਗੱਲਬਾਤ ਕਰ ਸਕਦੇ ਹੋਗੇ। ਅੱਗੇ ਤੁਸੀਂ ਦੇਖ ਸਕਦੇ ਹੋ ਪ੍ਰੀਤ ਕੰਬਾਈਨ ਵਿਕਾਊ ਆ ਜੀ, 2008 ਮਾਡਲ ਆ ਜੀ। ਕੈਬਨ ਬੰਪਰ ਦੇਖ ਸਕਦੇ ਹੋ, ਵਧੀਆ ਸਾਫ ਪਿਆ ਹੈਗਾ। ਪੌੜੀ ਦੀ ਕੰਡੀਸ਼ਨ ਦੇਖ ਸਕਦੇ ਹੋਗੇ, ਠੀਕ ਹੈ ਜੀ, ਵਧੀਆ ਸਾਫ ਪਈ ਹੈ। 2008 ਮਾਡਲ, ਪੇਟੀ ਬੰਦ ਇੰਜਨ ਦੇ ਨਾਲ ਆ ਮਸ਼ੀਨ। ਫੀਡਰ ਦੇਖ ਸਕਦੇ ਹੋ, ਫੀਡਰ ਪੱਟੀਆਂ, ਫੀਡਰ ਚੈਨ, ਫੀਡਰ ਜੈਕਾਂ ਦੀ ਕੰਡੀਸ਼ਨ, ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਐਲੀਵੇਟਰ ਦੇਖ ਸਕਦੇ ਹੋ, ਡੀਜ਼ਲ ਟੈਂਕ, ਏਅਰ ਟੈਂਕ ਵਧੀਆ ਸਾਫ ਆ, ਟਾਇਰ ਵਗੈਰਾ ਸਾਰੇ ਵਧੀਆ ਸਾਫ ਆ। ਵੱਡਾ ਗੇਅਰ ਆ ਜੀ, ਕਟਰ ਤੇ ਮੋਟਰ ਮਿਲ ਜੂਗੀ। 6,30,000 ਦੀ ਡਿਮਾਂਡ ਆ, ਫਾਜ਼ਿਲਕਾ ਏਰੀਆ ਹੈਗਾ। Elevator, diesel tank, air tank, ਪਿਛਲੇ ਹਿੱਸੇ ਦੀ ਕੰਡੀਸ਼ਨ, ਆਊਟਰ ਪਾਈਪ, ਚੇਂਜਰ ਪਲੇਟ ਸਾਰਾ ਤੁਸੀਂ ਚੈੱਕ ਕਰ ਸਕਦੇ ਹੋ। ਮਸ਼ੀਨ ਵਧੀਆ ਸਾਫ ਕੰਡੀਸ਼ਨ 'ਚ ਪਈ ਆ। ਬਾਕੀ ਮਸ਼ੀਨ ਬਾਰੇ ਕਿਸੇ ਵੀ ਤਰ੍ਹਾਂ ਦੀ ਤੁਸੀਂ ਗੱਲਬਾਤ ਕਰਨੀ ਆ ਜਾਂ ਮਸ਼ੀਨ ਦੇ ਬਾਰੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਆ, ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ ਜੀ। ਉੱਥੋਂ ਨੰਬਰ ਲੈ ਕੇ ਤੁਸੀਂ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ। ਫਾਜ਼ਿਲਕਾ ਏਰੀਆ ਹੈਗਾ ਅਤੇ 6,30,000 ਦੀ ਡਿਮਾਂਡ ਆ। ਸਾਰੀ ਮਸ਼ੀਨ ਵਧੀਆ ਓਕੇ ਕੰਡੀਸ਼ਨ ਦੇ ਵਿੱਚ ਖੜ੍ਹੀ ਹੈ ਜੀ। ਬਾਕੀ ਵੀਡੀਓ ਨੂੰ ਜਿੱਥੇ ਵੀ ਤੁਸੀਂ ਦੇਖ ਰਹੇ ਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਟਾਇਰ ਦੇਖ ਸਕਦੇ ਹੋ, ਪਿਛਲਾ ਹਿੱਸਾ ਦੇਖ ਸਕਦੇ ਹੋਗੇ, ਵਧੀਆ ਸਾਫ ਪਿਆ। ਫੀਡਰ ਜੈਕ ਹੈਵੀ ਡਿਊਟੀ, ਗੇਅਰ ਦੇਖ ਸਕਦੇ ਹੋਗੇ, ਵੱਡਾ ਗੇਅਰ ਆ ਜੀ, ਕਟਰ ਤੇ ਮੋਟਰ ਆ। 2008 ਮਾਡਲ ਮਸ਼ੀਨ ਆ। ਸਾਰੀ ਮਸ਼ੀਨ ਬਿਲਕੁਲ ਓਕੇ ਆ, ਪੇਟੀ ਬੰਦ ਇੰਜਨ, ਸਟਾਰ ਵਾਕਰ ਕਰੈਂਕਾ ਚੈੱਕ ਕਰ ਸਕਦੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅੱਗੇ ਦੇਖ ਸਕਦੇ ਹੋ ਜੀ ਅਮਰ 930 2015 ਮਾਡਲ ਮਸ਼ੀਨ ਆ ਇਹ, ਵਧੀਆ ਸਾਫ ਕੰਡੀਸ਼ਨ 'ਚ, 7 ਲੱਖ ਰੁਪਏ ਦੀ ਡਿਮਾਂਡ ਆ। ਰਾਜਸਥਾਨ ਏਰੀਆ ਦਾ ਜਿੱਥੇ ਮਸ਼ੀਨ ਖੜੀ ਆ, ਡਿਸਪੋਜ਼ਲ ਇੰਜਨ ਦੇ ਨਾਲ। ਕੰਡੀਸ਼ਨ ਸਾਰੀ ਮਸ਼ੀਨ ਦੀ ਤੁਸੀਂ ਚੈੱਕ ਕਰ ਸਕਦੇ ਹੋ, ਵਧੀਆ ਓਕੇ ਕੰਡੀਸ਼ਨ 'ਚ ਮਸ਼ੀਨ ਆ। ਰੀਲ ਦੇਖ ਸਕਦੇ ਹੋ, ਕਟਰ ਦੇਖ ਸਕਦੇ ਹੋ, ਫੀਡਰ ਕੈਬਨ ਦੀ ਕੰਡੀਸ਼ਨ ਦੇਖ ਸਕਦੇ ਹੋ, ਵਧੀਆ ਸਾਫ ਪਈ ਆ। ਠੀਕ ਹੈ ਜੀ, 2015 ਮਾਡਲ ਆ ਤੇ 7 ਲੱਖ ਰੁਪਏ ਡਿਮਾਂਡ ਆ, ਡਿਸਪੋਜ਼ਲ ਇੰਜਨ ਦੇ ਨਾਲ ਆ ਮਸ਼ੀਨ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜਿੱਥੇ ਵੀ ਤੁਸੀਂ ਵੀਡੀਓ ਦੇਖ ਰਹੇ ਹੋ। ਬਾਕੀ ਅਮਰ ਦੋਨੇ ਮਸ਼ੀਨਾਂ ਇੱਕ ਬਾਈ ਕੋਲੇ ਖੜੀਆਂ ਨੇ। ਮਸ਼ੀਨਾਂ ਬਾਰੇ ਕਿਸੇ ਵੀ ਤਰ੍ਹਾਂ ਦੀ ਗੱਲਬਾਤ ਕਰਨੀ ਹੋਵੇ, ਜਾਣਕਾਰੀ ਲੈਣੀ ਹੋਵੇ, ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ ਬਾਈ ਦਾ, ਉੱਥੋਂ ਨੰਬਰ ਲੈ ਕੇ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ ਤੁਸੀਂ।
ਬਾਕੀ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪੇਜ ਨੂੰ ਆਪਣੇ ਨੂੰ ਫੋਲੋ ਕਰ ਲਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਜੀ।